ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਹੈ ਗਿਆਨੀ ਹਰਪ੍ਰੀਤ ਸਿੰਘ ਨਾਲ, ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਕਾਫੀ ਟਾਈਮ ਉਹਨਾਂ ਨੇ ਜਿਹੜੇ ਸੇਵਾ ਨਿਭਾਈ ਆ। 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇਕੱਠ ਹੁੰਦਾਗਾ, ਉੱਥੇ ਸੁਖਬੀਰ ਬਾਦਲ ਤੇ ਉਹਦਾ ਟੋਲਾ ਜਾਂਦਾਗਾ, ਉੱਥੇ ਸਾਰੇ ਜਿਹੜੇ ਗੁਨਾਹ ਨੇ ਉਹ ਕਬੂਲ ਕਰਦਾਗਾ, ਬੇਅਦਬੀਆਂ ਤੋਂ ਲੈ ਕੇ ਬਰਗਾੜੀ ਜਿਹੜੀ ਗੋਲੀ ਚਲਾਈ ਆ ਉਹਨੂੰ ਲੈ ਕੇ, ਜਾਣੀ ਕਿ ਸਾਰਾ ਕੁਝ ਮੰਨਦਾਗਾ ਕਿ ਕਿਵੇਂ ਡੀਜੀਪੀ ਨੂੰ ਲਾਇਆ, ਕਿਵੇਂ ਸੁਮੇਧ ਸੈਣੀ ਨੂੰ ਜਿਹੜੇ ਮੁੰਡੇ ਨੇ ਮਾਰੇ ਨੇ, ਸਾਰੇ ਗੁਨਾਹ ਕਬੂਲ ਕਰ ਲਿਆ। ਉਸ ਤੋਂ ਬਾਅਦ ਜਥੇਦਾਰਾਂ ਵੱਲੋਂ ਸੇਵਾ ਲਾਈ ਜਾਂਦੀ ਆ ਤੇ 4 ਦਸੰਬਰ ਨੂੰ ਭਾਈ ਨਰਾਇਣ ਸਿੰਘ ਚੌੜੇ ਵੱਲੋਂ ਇੱਕ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਨਹੀਂ ਲੱਗਦਾ ਸੀ ਕਿ ਉਹ ਉਹਨਾਂ ਤੇ ਕੋਈ ਗੋਲੀ ਚਲਾਉਣ ਦਾ ਇਰਾਦਾ ਸੀ। ਚਲੋ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਆਪਾਂ ਇਸ ਵੱਲ ਨਹੀਂ ਜਾਂਦੇ। ਗਿਆਨੀ ਹਰਪ੍ਰੀਤ ਸਿੰਘ ਉਸ ਦਿਨ ਤੋਂ ਉਹਨਾਂ ਦਾ ਜਿਹੜਾ ਸਾਢੂ ਆ ਗੁਰਪ੍ਰੀਤ ਸਿੰਘ ਆ, ਉਹ ਤੇ ਲਗਾਤਾਰ ਜਿਹੜਾ ਕਿ ਇੱਕ ਮੁੱਦਾ ਚੱਕ ਰਿਹਾ, ਮੁੱਦਾ ਕਿ ਗੰਭੀਰ ਦੋਸ਼ ਲਾ ਰਿਹਾ ਕਿ ਮੇਰੀ ਜਿਹੜੀ ਪਤਨੀ ਸੀ ਉਹਦੇ ਨਾਲ ਇਹਨਾਂ ਦੇ ਗੈਰ ਸੰਬੰਧ ਸਨ ਗਿਆਨੀ ਹਰਪ੍ਰੀਤ ਸਿੰਘ ਦੇ, ਕੁਮਾਰੀ ਹੁੰਦੀ ਇਹਦੇ ਕੋਲ ਰਹਿੰਦੀ ਸੀ। ਗੱਲ ਇੱਥੇ ਜੋ ਵੀ ਆ, ਸਿਧਾਂਤਕ ਵਖਰੇਵੇਂ ਹੋ ਸਕਦੇ ਆ ਤੇ ਹੁੰਦੇ ਰਹਿਣਗੇ ਤੇ ਇਹ ਕਦੇ ਮੁੱਕਣੇ ਵੀ ਨਹੀਂ ਲੱਗਦਾ, ਪਰ ਜੇ ਮੁੱਕ ਜਾਣ ਤਾਂ ਬਹੁਤ ਵਧੀਆ ਗੱਲ ਆ। ਹੁਣ ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਗਾ ਕਿ ਵਿਰਸਾ ਸਿੰਘ ਵਲਟੋਹਾ, ਸੂਤਰਾਂ ਨੇ ਸਾਡੇ ਨੂੰ ਦੱਸਿਆਗਾ ਕਿ ਵਿਰਸਾ ਸਿੰਘ ਵਲਟੋਹਾ ਇਹ ਸਾਰੇ ਕਾਰੇ ਵਿਰਸਾ ਸਿੰਘ ਜਿਹੜਾ ਵਲਟੋਹਾ ਗਾ ਉਹ ਕਰ ਰਿਹਾਗਾ, ਕਿ ਮਜਬੂਰ ਕੀਤਾ ਜਾ ਰਿਹਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਜਿਹੜਾ ਉਹ ਅਸਤੀਫਾ ਦੇਵੇ। ਗਿਆਨੀ ਹਰਪ੍ਰੀਤ ਸਿੰਘ ਨੇ ਕਈ ਗੱਲਾਂ ਕਹੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਹੁਣ ਸਾਡੂ ਜਿਹੜਾ ਗਾ 9 ਸਾਲ ਪਹਿਲਾਂ ਸਾਡੂ ਸੀ, ਤਲਾਕ ਹੋਏ ਨੂੰ 9 ਸਾਲ ਹੋ ਗਏ, ਉਦੋਂ ਤੈਨੂੰ ਯਾਦ ਨਹੀਂ ਆਇਆ ਕਿ ਮੇਰੀ ਜਿਹੜੀ ਪਤਨੀ ਸੀ ਇਹ ਛੋਟੀ ਹੁੰਦੀ ਉਹਦੇ ਕੋਲੇ ਰਹਿੰਦੀ ਰਹੀ ਸੀ, ਕੋਈ ਗੁਨਾਹ ਹੋ ਗਿਆ। ਤੇ ਅੱਜ ਵਿਰਸਾ ਸਿੰਘ ਵਲਟੋਹੇ ਦੇ ਮਗਰ ਲੱਗ ਕੇ ਤੁਸੀਂ ਇਹੋ ਜਿਹੇ ਇਲਜ਼ਾਮ ਲਾਉਂਦੇ ਹੋ ਕਿ ਇੱਕ ਗੱਲ ਤਾਂ ਹੁੰਦੀ ਆ ਕਿ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ, ਪੁਲਿਸ ਕਰਦੀ ਆ ਉਹਦੇ 'ਚ। ਤੁਸੀਂ ਦੇਖੋ ਜਥੇਦਾਰ ਅਕਾਲ ਤਖਤ ਦੇ ਜਥੇਦਾਰ ਅਕਾਲੀ ਦਲ ਨੂੰ, ਸੁਖਬੀਰ ਬਾਦਲ ਨੂੰ ਤੇ ਉਹਦੇ ਟੋਲੇ ਨੂੰ ਜਿਹੜਾ ਤਲਬ ਕਰਦੇ ਨੇ, ਤੇ ਦੂਸਰੇ ਪਾਸੇ ਕੀ ਹੁੰਦਾਗਾ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਪਿਆਰਿਆਂ ਦੇ ਅੱਗੇ ਸ੍ਰੀ ਦਮਦਮਾ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਹਿ ਦਿੱਤੀ ਕਿ ਜੇਕਰ ਇੰਜ ਵੀ ਇਹਦੇ ਵਿੱਚੋਂ ਇੱਕ ਗੱਲ ਦਾ ਵੀ ਸੱਚ ਹੋਵੇ ਜੋ ਮੇਰਾ ਸਾਡੂ ਇਲਜ਼ਾਮ ਲਾ ਰਿਹਾ ਤੇ ਕਹਿੰਦਾ ਮੈਂ ਤੇ ਮੇਰੇ ਪਰਿਵਾਰ ਦਾ ਬੇੜਾ ਗਰਕ ਹੋ ਜਾਵੇ।
ਉਸ ਤੋਂ ਬਾਅਦ ਕੀ ਕਰਦਾ? ਸ਼੍ਰੋਮਣੀ ਕਮੇਟੀ 3 ਮੈਂਬਰੀ ਕਮੇਟੀ ਬਣਾਉਂਦੀ ਆ। ਇੱਥੇ ਹੱਦ ਦੇਖ ਲਓ। ਹੁਣ ਇਹਦਾ ਮਤਲਬ ਇਹ ਆ ਕਿ ਕਮੇਟੀ ਗੁਰੂ ਤੋਂ ਵੱਡੀ ਹੋ ਗਈ। ਆਪਾਂ ਜੋ ਗੱਲ ਹੁੰਦੀ ਆ, ਅਗਲਾ ਕਹਿੰਦਾ ਵੀ ਸਹੁੰ ਸਿਫਤ ਤੇ ਨਿਬੜਦੀ ਆ, ਗੁਰੂ ਗ੍ਰੰਥ ਸਾਹਿਬ ਤੇ ਨਿਬੜਦੀ ਆ ਜਾ ਕੇ ਗੱਲ। ਹੁਣ ਪੰਜਾਂ ਪਿਆਰਿਆਂ ਦੇ ਸਾਹਮਣੇ ਸਨਮੁਖ ਹੋ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਇਹ ਗੱਲ ਕਹਿ ਦੇਣੀ, ਇਸ ਤੋਂ ਸਿੱਧ, ਇਸ ਤੋਂ ਵੱਡਾ ਬੰਦੇ ਨੇ ਕੀ ਦੱਸੋ। ਜੇ ਆਪਾਂ ਕਹਿ ਲਈਏ ਕਿ ਸਾਰਾ ਕੁਝ ਪਰੇ ਰਹਿ ਜਾਂਦਾ ਜਦੋਂ ਆਪਾਂ ਗੁਰੂ ਦੇ ਕੋਲ ਚਲੇ ਜਾਂਦੇ ਆ। ਤੇ ਕਮੇਟੀ ਬਣਾਤੀ ਸ਼੍ਰੋਮਣੀ ਕਮੇਟੀ। ਹੁਣ ਸ਼੍ਰੋਮਣੀ ਕਮੇਟੀ ਜਥੇਦਾਰ ਨੂੰ ਤਲਬ ਕਰੂਗੀ। ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ ਆ, ਕੁਝ ਆਗੂ ਸ਼੍ਰੋਮਣੀ ਕਮੇਟੀ ਦੇ, ਉਹ ਤੁਹਾਨੂੰ ਪਤਾ ਸ਼੍ਰੋਮਣੀ ਕਮੇਟੀ ਦੇ ਵਿੱਚ ਕੀ ਕੁਝ ਹੋ ਰਿਹਾ ਹੈਗਾ। ਤੁਹਾਨੂੰ ਪਹਿਲਾਂ ਮੈਂ ਥੋੜ੍ਹਾ ਜਿਹਾ ਪੜ੍ਹ ਕੇ ਸੁਣਾਦਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਇਹ ਨਹੀਂ ਕਿ ਮੈਂ ਕਿਸੇ ਦਾ ਇੱਥੇ ਕੋਈ ਸਾਥ ਨਹੀਂ ਦੇ ਰਿਹਾ, ਸੱਚ ਨੂੰ ਸੱਚ ਹਮੇਸ਼ਾ ਕਹਿੰਦੇ ਰਹਿਣਾਗਾ, ਚਾਹੇ ਉਹ ਬੰਦਾ ਕਿੰਨਾ ਵੀ ਆ। ਸਿੱਖ ਕੌਮ ਦਾ ਜਥੇਦਾਰ ਰਿਹਾ ਤੇ ਅਗਵਾਈ ਕਰ ਰਿਹਾਗਾ। ਠੀਕ ਆ ਕਿ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ, ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ ਸਿੱਖਾਂ ਪ੍ਰਤੀ ਜਾਂ ਸਤਿਕਾਰ ਪ੍ਰਤੀ, ਪਰ ਇੱਕ ਇਹੋ ਜਿਹੇ ਇਲਜ਼ਾਮ ਲਾਉਣੇ ਜਥੇਦਾਰ ਤੇ ਸ਼ੋਭਾ ਨਹੀਂ ਦਿੰਦੇ। ਹੁਣ ਇੱਕ ਵੀਰ ਨੇ ਪੋਸਟ ਲਿਖੀ ਆ, ਸਿੱਖ ਚਿੰਤਕ ਭਾਈ ਸੁਖਦੀਪ ਸਿੰਘ ਮੀਕੇ ਨੇ ਅਕਾਲੀ ਦਲ ਦੇ ਜਿਹੜਾ ਮੌਜੂਦਾ ਹਾਲਾਤਾਂ ਤੇ ਉਹਨਾਂ ਟਿੱਪਣੀ ਕੀਤੀ ਆ। ਉਹਨੇ ਕਿਹਾ ਜਥੇਦਾਰਾਂ ਨੇ ਬਾਦਲ ਤਲਬ ਕਰ ਲਏ, ਬਾਦਲਾਂ ਨੇ SGPC ਨੂੰ ਤਲਬ ਕਰ ਲਿਆ ਤੇ ਹੁਣ SGPC ਨੇ ਜਥੇਦਾਰ ਨੂੰ ਕੀਤਾ ਤਲਬ। ਇਹ ਬੜਾ ਆਪਣੇ ਆਪ ਦੇ ਵਿੱਚ ਬਿਆਨ ਆ ਜਿਹੜਾ ਮਾਇਨੇ ਰੱਖਦਾ ਹੈਗਾ। ਇਹ ਪੜ੍ਹੇ ਲਿਖਿਆ ਜਿਹੜੇ ਸੂਝਵਾਨ ਨੇ, ਬੁੱਧੀਜੀਵੀਵਾਨ ਨੇ ਬੰਦੇ, ਉਹਨਾਂ ਦੀ ਗੱਲਾਂ ਹੁੰਦੀਆਂ ਏ। ਅੱਗੇ ਗਿਆਨੀ ਹਰਪ੍ਰੀਤ ਸਿੰਘ ਕੁਝ ਦਿਨਾਂ ਦੇ ਲਈ ਜਿਹੜਾ ਉਹ ਚਾਰਜ ਵਾਪਸ ਲੈ ਲਿਆ, ਉਹਨਾਂ ਦੀਆਂ ਗੱਡੀਆਂ, ਤੇ ਜੇ ਉਹਨਾਂ ਦੇ ਥਾਂ ਤੇ ਜਿਹੜਾ ਹੈੱਡ ਗ੍ਰੰਥੀ ਜਗਤਾਰ ਸਿੰਘ ਆ, ਉਹਨਾਂ ਨੂੰ ਦਮਦਮਾ ਸਾਹਿਬ ਦਾ ਜਿਹੜਾ ਸਾਰਾ ਚਾਰਜ ਸੌਂਪਿਆ ਗਿਆ ਗਾ। ਤੇ 3 ਕਮੇਟੀ ਮੈਂਬਰੀ 15 ਦਿਨਾਂ ਦੇ ਵਿੱਚ ਰਿਪੋਰਟ ਪੇਸ਼ ਕਰੇਗੀ। ਉਹਦੇ ਵਿੱਚ ਫਿਰ ਨਿਕਲਦਾ ਕਿ ਕੀ ਜਥੇਦਾਰ ਨੂੰ ਹਟਾਉਣਗੇ ਜਾਂ ਜਥੇਦਾਰ ਇੱਕ ਬਲੀ ਦਾ ਬੱਕਰਾ ਬਣ ਰਿਹਾ ਜਾਂ ਬਣਾਇਆ ਜਾ ਰਿਹਾ। ਇਹ ਦੋਨੇ ਗੱਲਾਂ ਦੇ ਵਿੱਚੋਂ ਤੁਸੀਂ ਦੇਖ ਲਓ ਤੁਹਾਨੂੰ ਕੀ ਫਿੱਟ ਲੱਗਦੀ ਆ, ਕਿ ਬਣਾਇਆ ਜਾ ਰਿਹਾ ਜਾਂ ਬਣ ਰਿਹਾ। ਬਣ ਨਹੀਂ, ਮੈਂ ਤਾਂ ਸਮਝਦਾ ਕਿ ਬਣਾਇਆ ਜਾ ਰਿਹਾ। ਹੁਣ ਅਕਾਲੀ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਹੋਰ ਬਿਆਨ ਆ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ, ਇੱਕ ਵੀਡੀਓ ਵੀ ਸੁਣਾਉਣੇ ਆ ਤੁਹਾਨੂੰ। ਗਿਆਨੀ ਹਰਪ੍ਰੀਤ ਸਿੰਘ ਨੇ ਵਲਟੋਹੇ ਤੇ ਇਲਜ਼ਾਮਾਂ ਮਗਰੋਂ ਇੱਕ ਜਿਹੜਾ ਬਿਆਨ ਦਿੱਤਾ ਗਾ, ਕਹਿੰਦਾ ਉਹ ਅਕਾਲੀ ਉਹ ਸਨ ਜਿਹੜੇ ਦੁਸ਼ਮਣਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀਆਂ ਰਾਖੀਆਂ ਕਰਦੇ ਨੇ, ਕਰਦੇ ਸਨ। ਅੱਜ ਵੀ ਅਕਾਲੀ ਤੇ ਉਹਨਾਂ ਅਸੂਲਾਂ ਤੇ ਕਾਇਮ ਨੇ, ਪਰ ਜਿਹੜੇ ਇੱਕ ਟੋਲੇ ਨਾਲ ਸੰਬੰਧਿਤ ਰੱਖਦੇ ਨੇ, ਬੜੀ ਵੱਡੀ ਗੱਲ ਕਹੀ ਆ, ਇੱਕ ਟੋਲੇ ਨਾਲ ਸੰਬੰਧਿਤ ਰੱਖਦੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਅਕਾਲੀ ਦਲ ਦੀ ਵਿਰਾਸਤ ਕੀ ਹੈ। ਹੁਣ ਟੋਲਾ ਤੁਸੀਂ ਸਮਝ ਚੁੱਕੇ ਹੋ, ਬਾਦਲ ਲਾਣਾ, ਬਾਦਲ ਲਾਣੇ ਨੇ ਕਰਿਆ ਕੀ ਨਹੀਂ। ਤੇ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾਗਾ ਆ ਜਿਹੜਾ ਸ਼ਹੀਦੀ ਪੰਦਰਵਾੜਾ ਜਿਹੜਾ ਲੰਘ ਜਾਣ ਦੇ, ਉਸ ਤੋਂ ਬਾਅਦ ਵੱਡੇ ਖੁਲਾਸੇ ਕਰੂਗਾ ਇਹਨਾਂ ਦੇ। ਮੈਂ ਕਹਿਣਾ ਕਿ ਜਥੇਦਾਰ ਨੂੰ ਕਿ ਸਿਰਫ ਇੱਕ ਜਥੇਦਾਰੀ ਪਿੱਛੇ ਕਦੇ ਇਹਨਾਂ ਅੱਗੇ ਝੁਕ ਨਾ ਜਾਇਓ। ਅੱਜ ਕੌਮ ਤੁਹਾਡੇ ਨਾਲ ਖੜੀ ਆ। ਜੇਕਰ ਤੁਸੀਂ ਬਾਦਲਾਂ ਦੇ ਫੇਰ ਗੁਲਾਮ ਬਣ ਗਏ ਪਹਿਲਾਂ ਵਾਂਗੂ, ਉਹ ਤੁਹਾਡੇ ਤੇ ਇਹੀ ਇਲਜ਼ਾਮ ਲੱਗਦੇ ਆ। ਇਸ ਕਰਕੇ ਤੁਹਾਡੇ ਨਾਲ ਕੌਮ ਖੜਦੀ ਨਹੀਂ ਕਿ ਤੁਸੀਂ ਬਾਦਲਾਂ ਦੇ ਕਹੇ ਕਹਾਏ ਤੇ ਜਿਵੇਂ ਬਾਦਲ ਕਹਿੰਦੇ ਸੀ ਉਸ ਤਰ੍ਹਾਂ ਕਰਦੇ ਰਹੇ। 328 ਸਰੂਪਾਂ ਦਾ ਮਾਮਲਾ ਹੋਵੇ, ਚਾਹੇ ਹੋਰ ਅਨੇਕਾਂ ਮਾਮਲੇ ਹੋਣ। ਤੇ ਅੱਜ ਜਥੇਦਾਰ ਦੀ ਇੱਕ ਭਾਵੁਕ ਵੀਡੀਓ ਮੈਂ ਸੁਣ ਰਿਹਾ ਸੀ ਤੇ ਸੁਣ ਕੇ ਦੁੱਖ ਵੀ ਲੱਗਦਾ ਤੁਹਾਨੂੰ, ਤੁਸੀਂ ਵੀਡੀਓ ਵੀ ਸੁਣ ਲਓ।
ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਵਾਏ ਆ, ਮੇਰੇ ਤੇ ਦੋਸ਼ ਲਵਾਏ ਆ, ਉਹੀ ਧੜਾ ਪੜਤਾਲ ਕਰਾ ਰਿਹਾ ਤੇ ਉਸੇ ਧੜੇ ਨੇ ਫੈਸਲਾ ਕਰਨਾ। ਕਰਨਾ ਨਹੀਂ ਹੈ, ਕਰ ਚੁੱਕੇ ਹੈ, ਸਿਰਫ ਕਾਪੀ ਪੇਸਟ ਕਰਨਾ। ਪਰ ਮੈਨੂੰ ਕੋਈ ਫਿਕਰ ਨਹੀਂ ਹੈ, ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜ੍ਹੀ ਹੈ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ, ਤੇ ਨਾ ਹੀ ਮੈਂ ਆਖਰੀ। ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿ ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਵਾਏ ਆ, ਮੇਰੇ ਤੇ ਦੋਸ਼ ਲਵਾਏ ਆ, ਉਹੀ ਧੜਾ ਪੜਤਾਲ ਕਰਾ ਰਿਹਾ।
ਹੁਣ ਇੱਥੇ ਗੱਲ ਵਿਰਸਾ ਸਿੰਘ ਵਲਟੋਹੇ ਦੀ ਕਰ ਰਿਹਾ ਹੈਗਾ ਗਿਆਨੀ ਹਰਪ੍ਰੀਤ ਸਿੰਘ। ਖੁੱਲ੍ਹ ਕੇ ਬੋਲਣਾ ਚਾਹੀਦਾ ਜਦੋਂ ਵੀ ਕਿਸੇ ਨਾਲ, ਜਦੋਂ ਬੰਦਾ ਦੁਸ਼ਮਣੀ ਦੀ ਹੱਦ ਟੱਪ ਜਾਵੇ ਜਦੋਂ, ਤੇ ਉਸ ਦੇ ਖਿਲਾਫ ਫਿਰ ਸਾਹਮਣੇ ਜਿਹੜਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਤੇ ਮੈਂ ਤਾਂ ਇਹ ਸੋਚਦਾ ਕਿ ਇਹ ਨਾ ਸੋਚੋ ਕਿ ਕੁਰਸੀਆਂ ਕੁਰਸੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਰਮਾਤਮਾ ਨੇ ਤੁਹਾਨੂੰ ਸੁੱਧ ਬਖਸ਼ੀ ਆ, ਗੁਰਬਾਣੀ ਤੁਹਾਡੇ ਸਾਰਾ ਕੰਠ ਆ, ਤੇ ਤੁਸੀਂ ਸਿੱਖ ਕੌਮ ਦੇ ਪ੍ਰਤੀ ਜਥੇਦਾਰ ਰਹੇ ਹੋ ਤੇ ਤੁਹਾਨੂੰ ਗਿਆਨ ਬੜਾ ਹੈਗਾ, ਉੱਚ ਪਦਵੀ ਤੁਹਾਡੇ ਕੋਲੇ। ਵਿਰਸਾ ਸਿੰਘ ਵਲਟੋਹੇ ਵਰਗੇ ਅਕਾਲੀ ਦਲ ਦੇ ਦਲਾਲ ਤੇ ਜਿਨ੍ਹਾਂ ਨੇ ਕਿ ਸਿੱਖ ਕੌਮ ਦਾ ਨੁਕਸਾਨ ਕੀਤਾ ਹਮੇਸ਼ਾ। ਤੇ ਅੱਜ ਮੇਰਾ ਕਹਿਣ ਦਾ ਭਾਵ ਇਹ ਆ, ਸਿੱਖ ਕੌਮ ਦੇ ਵਿੱਚ ਬੜੀਆਂ ਵੱਡੀਆਂ ਦਰਾੜਾਂ ਕਿਉਂ ਪੈ ਰਹੀਆਂ ਨੇ? ਪਹਿਲਾਂ ਬਾਦਲ ਪਾਉਂਦਾ ਹੁੰਦਾ ਸੀ, ਪ੍ਰਕਾਸ਼ ਬਾਦਲ, ਅੱਜ ਉਹਦਾ ਮੁੰਡਾ ਜੰਮ ਪਿਆ।
ਸੁਖਬੀਰ ਬਾਦਲ ਨੂੰ ਤਲਬ ਕੀਤਾ ਤੇ ਸਾਰੀ ਜਿਹੜੀ ਕਲਪਕ ਆਇਆਗਾ, ਵਿਰਸਾ ਸਿੰਘ ਵਲਟੋਹੇ ਨੂੰ ਕਹਿੰਦੇ ਕਿ ਕੱਢਿਆ ਗਿਆ। ਸਾਡੇ ਸੂਤਰਾਂ ਮੁਤਾਬਕ ਵੱਡੀ ਜਿਹੜੀ ਜਾਣਕਾਰੀ ਮਿਲੀ ਆ ਕਿ ਸੁਖਬੀਰ ਬਾਦਲ ਦੇ ਨਾਲ ਪਲ ਪਲ ਤੇ ਉਹਦੀ ਫੋਨ ਤੇ ਜਿਹੜੀ ਜਾਣਕਾਰੀ ਮੁਹੱਈਆ ਹੁੰਦੀ ਆ, ਪਲ ਪਲ ਤੇ ਜਿਹੜਾ ਫੋਨ ਸੁਖਬੀਰ ਬਾਦਲ ਨੂੰ ਵਿਰਸਾ ਸਿੰਘ ਵਲਟੋਹਾ ਕਰ ਰਿਹਾਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਇੱਕ ਵੱਡੀ ਖਬਰ ਹੋਵੇਗੀ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਅੱਜ ਜਲੀਲ ਕੀਤਾ ਜਾ ਰਿਹਾ, ਜਾਂ ਤਾਂ ਇਹਨਾਂ ਦੀ ਕਿਤੇ ਬਦਲੀ ਕਰਕੇ ਜਥੇਦਾਰ ਹੋਰ ਇੱਥੇ ਲਗਾਇਆ ਜਾ ਸਕਦਾਗਾ, ਇਹਨਾਂ ਨੂੰ ਕਿਤੇ ਹੋਰ ਭੇਜਿਆ ਜਾ ਸਕਦਾ। ਦੂਸਰੀ ਗੱਲ ਤੇ ਇਹਨਾਂ ਨੂੰ ਜਿਹੜਾ ਕਿ ਜਥੇਦਾਰੀ ਤੋਂ ਲਾਂਭੇ ਕਰਕੇ ਹੋਰ ਇਹਨਾਂ ਨੂੰ ਕੋਈ ਪਦਵੀ ਦਿੱਤੀ ਜਾ ਸਕਦੀ ਆ। ਜਾਣੀ ਕਿ ਸਿੱਧਾ ਨਹੀਂ ਕੱਢਦੇ, ਜਾਣੀ ਕਿ ਵਿੰਗ ਟੇਢੇ ਢੰਗ ਦੇ ਨਾਲ ਇਹਨਾਂ ਨੂੰ ਜਲੀਲ ਕਰਕੇ ਜਿਹੜਾ ਕਿ ਇਹਨਾਂ ਨੂੰ ਜਦੋਂ ਮਜਬੂਰ ਹੋ ਜਾਣਗੇ, ਇਹਨਾਂ ਨੂੰ ਆਪਣੇ ਆਪ ਜਿਹੜਾ ਇਹ ਜਥੇਦਾਰੀ ਤੋਂ ਕਹਿਣਾ ਪਊਗਾ ਕਿ ਮੈਂ ਹੱਥ ਖੜੇ ਕਰਨੇ ਪੈਣੇ। ਕਹਿਣ ਦਾ ਭਾਵ ਇਹ ਆ, ਅੱਜ ਇਹ ਨੇ ਬਾਦਲ ਲਾਣੇ ਦੇ ਹਾਲਾਤ ਕਿ ਇੱਕ ਜਥੇਦਾਰ ਕੌਮ ਦਾ, ਚਾਹੇ ਉਹ ਬਾਦਲਾਂ ਦਾ ਥਾਪਿਆ ਹੋਵੇ, ਪਰ ਜਦੋਂ ਪਦਵੀ ਮਿਲ ਜਾਂਦੀ ਹੈ ਜਥੇਦਾਰ ਦੀ ਤੇ ਉਹ ਕੌਮ ਦਾ ਜਥੇਦਾਰ ਹੁੰਦਾਗਾ। ਤੇ ਇਸ ਕਰਕੇ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਪੜ੍ਹੇ ਲਿਖੇ ਨੇ, PhD ਕੀਤੀ ਹੋਈ ਆ ਤੇ ਸੂਝਵਾਨ ਨੇ। ਠੀਕ ਆ ਕਿ ਕੁਝ ਗਲਤੀਆਂ ਬੰਦੇ ਤੋਂ ਹੋ ਜਾਂਦੀਆਂ, ਪਰ ਵਿਰਸਾ ਸਿੰਘ ਵਲਟੋਹੇ ਵਰਗਿਆਂ ਦਾ ਕੀ ਦੇਣਾ।
ਜਿਹੜੇ ਤੁਹਾਡੇ ਨੇ ਮੇਰੇ ਤੇ ਦੋਸ਼ ਲਵਾਏ ਆ।
ਤੇ ਅੱਜ ਉਹ ਕਹਿੰਦੇ ਕਿ ਸਾਡੇ ਤੇ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆਗਾ। ਹੱਥ ਖੜੇ ਕਰਕੇ ਨਾ ਆਉਂਦੇ ਤੁਸੀਂ ਉੱਥੇ ਮਰ ਮਿਟਦੇ, ਅੱਜ ਵੀ ਤੁਸੀਂ ਮਰਿਆਂ ਵਰਗੇ ਹੀ ਹੋ। ਠੀਕ ਆ ਕਿ ਇੱਕ ਤੁਸੀਂ ਲੱਗਦਾ ਕਿ ਤੁਰੀਆਂ ਫਿਰਦੀਆਂ ਲਾਸ਼ਾਂ ਜਿਉਂਦੇ ਫਿਰਦੇ ਹੋ, ਪਰ ਤੁਹਾਡੀ ਹਾਲਤ ਇੱਕ ਮੈਂ ਕਹਿ ਦੂੰਗਾ ਉਸ ਅਧਮੋਏ ਸੱਪ ਵਰਗੀ ਹੋਈ ਪਈ ਆ ਕਿ ਨਾ ਉਹ ਤੋਂ ਤੁਰਿਆ ਜਾਂਦਾ, ਨਾ ਉਹ ਤੋਂ ਡੰਗ ਵੱਜਦਾਗਾ, ਡੰਗ ਵੱਜਦਾਗਾ ਟੇਢੇ ਢੰਗ ਨਾਲ ਡੰਗ ਮਾਰਦਾਗਾ, ਜ਼ਖਮ ਜ਼ਰੂਰ ਹੋ ਜਾਂਦਾ, ਭਰ ਜਾਂਦਾ, ਡੰਗ ਮਾਰਦਾ। ਅੱਜ ਤੁਸੀਂ ਉਹ ਸੱਪ ਬਣੇ ਹੋਏ ਹੋ, ਕਦੇ ਕਿਸੇ ਉੱਤੇ ਡੰਗ ਮਾਰਦੇ ਹੋ, ਕਦੇ ਕਿਸੇ ਉੱਤੇ ਡੰਗ ਮਾਰਦੇ ਹੋ। ਤੁਹਾਨੂੰ ਆਕਾ ਤੁਹਾਡਾ ਸੁਖਬੀਰ ਬਾਦਲ ਅੱਜ ਪਛਤਾਉਂਦਾ ਹੈਗਾ ਉਹ ਕਿ ਅਕਾਲ ਤਖਤ ਤੇ ਮੈਂ ਕਿਉਂ ਜਿਹੜੀ ਸਾਰਾ ਕੁਝ ਜਿਹੜੇ ਗੁਨਾਹ ਕਬੂਲੇ ਨੇ, ਪਛਤਾਉਂਦਾ ਹੈਗਾ ਇਸ ਗੱਲ ਤੋਂ ਵੀ ਉਹ। ਇਹ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਅੱਜ ਪਰਿਵਾਰ ਦੇ ਵਿੱਚ ਉਹਨਾਂ ਦੇ ਵੀ ਬਖੇੜਾ ਪਿਆ ਹੋਇਆ ਹੈਗਾ। ਮਜੀਠੀਆ ਬੇਸ਼ੱਕ ਅੱਜ ਉਹ ਕਰ ਰਿਹਾ ਹੈਗਾ, ਮਜੀਠੀਆ ਤੇ ਸਾਰਾ ਟੱਬਰ ਨੇ ਕਹਿੰਦੇ ਬਹਿ ਕੇ ਗੱਲਬਾਤ ਕੀਤੀ ਹੈ, ਇਸ ਗੱਲ ਤੇ ਵੀ ਰੌਲਾ ਪਿਆ ਹੈਗਾ, ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਪਿਆ ਹੈਗਾ ਕਿ ਤੂੰ ਇਹ ਗੁਨਾਹ ਜਿਹੜੇ ਨਹੀਂ ਕਬੂਲਣੇ ਸੀ, ਬਾਦਲ ਤੇ ਸਿੱਟ ਦਿੰਦਾ ਸਾਰੇ ਗੁਨਾਹ ਕਿ ਬਾਦਲ ਨੇ ਕੀਤੇ ਹੋਣਗੇ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਤੁਸੀਂ ਅਸਲੀ ਸੱਚ ਆ ਜਿਹੜਾ ਉਸ ਨੂੰ ਵੀ ਬਿਆਨ ਕਰ ਸਕੋ, ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।